ਮੀਂਹ ਦੇ ਵਰਦੇ ਪਾਣੀ ਨੂੰ ਕਦੋਂ ਕੁ ਛੂਹਿਆ ਸੀ? ਮਿੱਟੀ ਉੱਤੇ ਨੰਗੇ ਪੈਰੀਂ ਤੁਰਨ ਦਾ ਆਨੰਦ ਕਦੋਂ ਮਾਣਿਆ ਸੀ? ਕਿਸੇ ਅਣਜਾਣ ਬੂਟੇ ਨੂੰ ਪਾਣੀ ਕਦੋਂ ਪਾਇਆ ਸੀ? ਜ਼ਰਾ ਸੋਚੋ। ਮੇਰੇ ਇਹ ਸ਼ਬਦ ਸੁਣ ਕੇ ਸ਼ਾਇਦ ਤੁਸੀਂ ਸਾਰੇ ਅੰਦਾਜ਼ਾ ਲਗਾ ਗਏ ਹੋਵੋਗੇ ਕਿ ਮੇਰੇ ਅੱਜ ਬੋਲਣ ਦਾ ਵਿਸ਼ਾ ਵਾਤਾਵਰਨ ਹੈ। ਧਰਤੀ ਉੱਪਰ ਜੀਵਨ ਨੂੰ ਸੰਭਵ ਬਣਾਉਣ ਵਾਲੀਆਂ ਸਾਰੀਆਂ ਕੁਦਰਤੀ ਚੀਜ਼ਾਂ ਵਾਤਾਵਰਣ ਦੇ ਅਧੀਨ ਆਉਂਦੀਆਂ ਹਨ, ਜਿਵੇਂ ਹਵਾ, ਪਾਣੀ, ਰੌਸ਼ਨੀ, ਮਿੱਟੀ, ਜੰਗਲ, ਜਾਨਵਰ, ਰੁੱਖ ਆਦਿ। ਇਹ ਮੰਨਿਆ ਜਾਂਦਾ ਹੈ ਕਿ ਪੂਰੇ ਬ੍ਰਹਿਮੰਡ ਵਿੱਚ ਧਰਤੀ ਹੀ ਕੇਵਲ ਇੱਕ ਅਜਿਹਾ ਗ੍ਰਹਿ ਹੈ ਜਿਸ ਉੱਪਰ ਰਹਿਣ ਲਈ ਵਾਤਾਵਰਣ ਬਹੁਤ ਜ਼ਰੂਰੀ ਹੈ। ਵਾਤਾਵਰਣ ਤੋਂ ਬਿਨਾਂ ਅਸੀਂ ਧਰਤੀ ਉੱਪਰ ਆਪਣੇ ਜੀਵਨ ਦੀ ਕਲਪਨਾ ਵੀ ਨਹੀਂ ਕਰ ਸਕਦੇ।